ਹੋਰ ਜੀ ਕਿਸਾਨ ਵੀਰੋ, ਕੀ ਹਾਲ ਚਾਲ ਨੇ ਜੀ? ਮੈਂ ਸੁੱਖੀ ਟਿਵਾਣਾ, ਟਿਵਾਣਾ ਸੀਡ ਸਟੋਰ ਤੋਂ, ਤੇ ਤੁਸੀਂ ਦੇਖ ਰਹੇ ਹੋ ਆਪਣਾ YouTube channel Kheti Info। ਕਿਸਾਨ ਵੀਰੋ, ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਬਾਸਮਤੀ ਝੋਨੇ ਦੀ ਜਿਹੜੀ ਨਵੀਂ ਕਿਸਮ ਆਈ ਹੈ Pusa Basmati ਸਤਾਰਾਂ ਅਠਾਰਾਂ ਬਾਰੇ। ਸੋ ਅਗਰ ਤੁਸੀਂ ਵੀ ਇਹਦੀ ਪੂਰੀ ਅਤੇ ਸਟੀਕ ਜਾਣਕਾਰੀ ਲੈਣੀ ਚਾਹੁੰਦੇ ਹੋ, ਇੱਕ ਗੱਲ ਮੈਂ ਇੱਥੇ ਜ਼ਰੂਰ ਸ਼ੁਰੂ ਦੇ ਵਿੱਚ ਕਹਿਣੀ ਚਾਹਾਂਗਾ ਕਿ ਕੋਈ ਵੀ ਫੈਸਲਾ ਲੈਣ ਤੋਂ ਪਹਿਲਾਂ ਇਸ ਵੈਰਾਈਟੀ ਬਾਰੇ ਇੱਕ ਵਾਰੀ ਇਹ ਪੂਰੀ ਵੀਡੀਓ ਜ਼ਰੂਰ ਦੇਖ ਲਿਓ ਜੀ। ਸੋ ਪਹਿਲਾਂ ਆਪਾਂ ਜਾਣਦੇ ਹਾਂ ਜੀ ਇਸ ਕਿਸਮ ਦੇ ਬਾਰੇ ਕਿ ਇਹ ਕਿਸਮ ਦੀਆਂ ਵਿਸ਼ੇਸ਼ਤਾਵਾਂ ਵਗੈਰਾ ਕੀ ਨੇ ਤੇ ਇਹ ਰਿਲੀਜ਼ ਕਿੱਥੋਂ ਹੋਈ ਹੈ ਜੀ। ਅਸਲ ਦੇ ਵਿੱਚ ਜਿਹੜੀ ਪਹਿਲਾਂ ਪ੍ਰਚਲਿਤ ਕਿਸਮ ਹੈਗੀ ਹੈ ਆਈ ਏ ਆਰ ਆਈ ਦਿੱਲੀ ਦੀ ਪੂਸਾ ਬਾਸਮਤੀ ਗਿਆਰਾਂ ਇੱਕੀ, ਇਹ ਉਹਦਾ ਸੋਧਿਆ ਹੋਇਆ ਰੂਪ ਹੈ ਜੀ। ਆਪਾਂ ਸਾਰੇ ਜਾਣਦੇ ਹੀ ਹਾਂ ਕਿ ਪੂਸਾ ਬਾਸਮਤੀ ਗਿਆਰਾਂ ਇੱਕੀ ਜਿਹੜੀ ਹੈਗੀ ਹੈ, ਇਹ ਪਿਛਲੇ ਕਾਫੀ ਲੰਮੇ ਸਮੇਂ ਤੋਂ ਕਿਸਾਨ ਵੀਰਾਂ ਦੇ ਵਿੱਚ ਸਭ ਤੋਂ ਜ਼ਿਆਦਾ ਭਰੋਸੇਮੰਦ ਬਾਸਮਤੀ ਝੋਨੇ ਦੇ ਰੂਪ ਦੇ ਵਿੱਚ ਪ੍ਰਸਿੱਧ ਰਹੀ ਹੈ। ਅਤੇ ਇਹਦਾ ਮੁੱਖ ਕਾਰਨ ਵੀ ਇਹੀ ਰਿਹਾ ਕਿ ਇਹਦੇ ਚੌਲਾਂ ਦੀ ਜਿਹੜੀ ਕੁਆਲਿਟੀ ਹੈਗੀ ਜੀ ਉਹ ਵਧੀਆ ਅਤੇ ਉਹਦੇ ਕਾਰਨ ਰੇਟ ਜਿਹੜਾ ਮੰਡੀ ਦੇ ਵਿੱਚ ਕਿਸਾਨ ਵੀਰਾਂ ਨੂੰ ਬਹੁਤ ਵਧੀਆ ਮਿਲਦਾ ਜੀ ਇਹਦਾ। ਪਰ ਪਿਛਲੇ ਕੁਝ ਕੁ ਸਾਲਾਂ ਦੇ ਦੌਰਾਨ ਕਿਸਾਨ ਵੀਰਾਂ ਨੂੰ ਜਿਹੜਾ ਗਿਆਰਾਂ ਇੱਕੀ ਕਿਸਮ ਹੈ, ਇਹਦੇ ਪ੍ਰਤੀ ਕੁਛ ਸਮੱਸਿਆਵਾਂ ਪੇਸ਼ ਆਉਣ ਲੱਗ ਪਈਆਂ ਸੀ, ਜਿਹੜੀਆਂ ਕਿ ਮੁੱਖ ਤੌਰ 'ਤੇ ਝੰਡਾ ਰੋਗ ਅਤੇ ਨੈਕ ਬਲਾਸਟ ਜਾਂ ਆਪਾਂ ਜਿਹਨੂੰ ਗਰਦਨ ਤੋੜ ਕਹਿ ਦਿੰਦੇ ਹਾਂ, ਇਹਦੇ ਰੂਪ ਦੇ ਵਿੱਚ ਆ ਰਹੀਆਂ ਸੀਗੀਆਂ। ਅਤੇ ਇਸੇ ਕਰਕੇ ਕਿਸਾਨ ਵੀਰਾਂ ਦਾ ਇਹ ਜਿਹੜੀ ਪੂਸਾ ਗਿਆਰਾਂ ਇੱਕੀ ਹੈ, ਇਹਦੇ ਪ੍ਰਤੀ ਰੁਝਾਨ ਘੱਟਦਾ ਜਾ ਰਿਹਾ ਸੀ। ਅਤੇ ਇਸ ਗੱਲ ਨੂੰ ਦੇਖਦੇ ਹੋਏ ਆਈ ਏ ਆਰ ਆਈ ਦਿੱਲੀ ਵੱਲੋਂ ਗਿਆਰਾਂ ਇੱਕੀ ਹੈ ਜਿਹੜੀ ਵੈਰਾਈਟੀ, ਇਹਦੀ ਸੋਧ ਕਰਕੇ ਪੂਸਾ ਬਾਸਮਤੀ ਸਤਾਰਾਂ ਅਠਾਰਾਂ ਦੇ ਰੂਪ ਦੇ ਵਿੱਚ ਪਿਛਲੇ ਸਾਲ ਕਿਸਾਨ ਵੀਰਾਂ ਵਾਸਤੇ ਰਿਲੀਜ਼ ਕੀਤੀ ਗਈ ਹੈ। ਅਤੇ ਪਿਛਲੇ ਸਾਲ ਅਸੀਂ ਵੀ ਇਹ ਵੈਰਾਈਟੀ ਜਿਹੜੀ ਹੈਗੀ ਹੈ ਇਹ ਯੂਨੀਵਰਸਿਟੀ ਤੋਂ ਲੈ ਕੇ ਲਾਈ ਸੀਗੀ। ਅਤੇ ਸਾਡਾ ਤਜਰਬਾ ਇਹਦੇ ਬਾਰੇ ਕੀ ਰਿਹਾ, ਤਾਂ ਜਿਵੇਂ ਗਿਆਰਾਂ ਇੱਕੀ ਵੀ ਲਾਈ ਹੋਈ ਸੀ ਆਪਾਂ ਅਤੇ ਪੂਸਾ ਸਤਾਰਾਂ ਅਠਾਰਾਂ ਵੀ ਲਾਈ ਹੋਈ ਸੀਗੀ। ਅਤੇ ਪਹਿਲੀ ਗੱਲ ਤਾਂ ਵੀ ਕਿਸਾਨ ਵੀਰੋ, ਜਿਹੜੀ ਗਿਆਰਾਂ ਇੱਕੀ ਵੈਰਾਈਟੀ ਹੈਗੀ ਹੈ ਉਹ ਸ਼ੁਰੂ ਦੇ ਵਿੱਚ ਜਿਹੜਾ ਪੇਡਾ ਬਣਾਉਣਾ ਹੁੰਦਾ, ਜਿਹੜਾ ਬੂਟਾ ਬਣਾਉਣ ਦੀ ਗੱਲ ਆਪਾਂ ਕਰਦੇ ਹਾਂ, ਉਹ ਬਹੁਤ ਘੱਟ ਬੂਟਾ ਬਣਾਉਂਦੀ ਹੈ। ਅਤੇ ਜਿਹੜੀ ਇਹ ਪੂਸਾ ਬਾਸਮਤੀ ਸਤਾਰਾਂ ਅਠਾਰਾਂ ਵੈਰਾਈਟੀ ਹੈਗੀ ਹੈ, ਇਹਦਾ ਪੇਡਾ ਤਕਰੀਬਨ ਉਹਦੇ ਨਾਲੋਂ ਮੈਨੂੰ ਲੱਗਦਾ ਵੀ ਡਬਲ ਹੁੰਦਾ ਹੈ ਗਿਆਰਾਂ ਇੱਕੀ ਨਾਲੋਂ। ਅਤੇ ਉਸ ਤੋਂ ਬਾਅਦ ਆ ਜਾਂਦਾ ਜੀ ਜਿਹੜਾ ਉਹਨੂੰ ਗਿਆਰਾਂ ਇੱਕੀ ਨੂੰ ਝੰਡਾ ਰੋਗ ਪੈਣ ਲੱਗਿਆ ਸੀਗਾ ਪਿਛਲੇ ਕੁਛ ਸਾਲਾਂ ਤੋਂ, ਉਹ ਇਸ ਵੈਰਾਈਟੀ ਨੂੰ ਸਤਾਰਾਂ ਅਠਾਰਾਂ ਨੂੰ ਬਿਲਕੁਲ ਵੀ ਨਹੀਂ ਆਇਆ। ਅਤੇ ਉਸ ਤੋਂ ਬਾਅਦ ਜਦੋਂ ਨਿਸਰਨ ਵੇਲੇ ਬਿਲਕੁਲ ਇੱਕਸਾਰ ਨਿਸਰੀ ਸੀਗੀ ਇਹ।
ਅਤੇ ਜਿਹੜਾ ਅੱਗੇ ਆਪਣਾ ਚੱਲ ਕੇ ਨੈਕ ਬਲਾਸਟ ਪੈਂਦਾ ਸੀ ਗਿਆਰਾਂ ਇੱਕੀ ਨੂੰ, ਜਿਹਨੂੰ ਆਪਾਂ ਗਰਦਨ ਤੋੜ ਵੀ ਕਹਿੰਦੇ ਹਾਂ, ਉਹ ਬਿਮਾਰੀ ਜਿਹੜੀ ਹੈਗੀ ਹੈ ਇਹਨੂੰ ਪੂਸਾ ਸਤਾਰਾਂ ਅਠਾਰਾਂ ਨੂੰ ਬਿਲਕੁਲ ਵੀ ਨਹੀਂ ਆਈ। ਅਤੇ ਉਸ ਤੋਂ ਅੱਗੇ ਜਿਹੜੀ ਗੱਲ ਆ ਜਾਂਦੀ ਹੈ ਜੀ, ਉਹ ਆ ਜਾਂਦੀ ਹੈ ਆਪਣੀ ਝਾੜ ਦੀ। ਤਾਂ ਜਿਹੜੀ ਗਿਆਰਾਂ ਇੱਕੀ ਵਰਾਇਟੀ ਹੈਗੀ ਹੈ, ਜਿਹੜੀ ਸਾਡੇ ਖੇਤਾਂ ਦੇ ਵਿੱਚ ਇਹ ਝਾੜ ਦਿੰਦੀ ਹੈ, ਜ਼ਿਆਦਾ ਤੋਂ ਜ਼ਿਆਦਾ ਵੀਹ ਕੁਇੰਟਲ ਪ੍ਰਤੀ ਏਕੜ ਦੇ ਹਿਸਾਬ ਨਾਲ ਝਾੜ ਦੇ ਸਕਦੀ ਹੈ ਗਿਆਰਾਂ ਇੱਕੀ ਸਾਡੇ ਖੇਤਾਂ 'ਚ। ਅਤੇ ਪਰ ਜਿਹੜੀ ਇਹ ਸਤਾਰਾਂ ਅਠਾਰਾਂ ਵਰਾਇਟੀ ਹੈਗੀ ਹੈ, ਇਹਨੇ ਝਾੜ ਆਪਾਂ ਨੂੰ ਦਿੱਤਾ ਸੀਗਾ ਛੱਬੀ ਕੁਇੰਟਲ ਤੀਹ ਕਿੱਲੋ ਪ੍ਰਤੀ ਏਕੜ ਦੇ ਹਿਸਾਬ ਨਾਲ। ਹਾਲਾਂਕਿ ਪਿਛਲੇ ਸਾਲ ਆਪਾਂ ਸਭ ਨੂੰ ਪਤਾ ਹੀ ਹੈ ਕਿ ਨਿਸਾਰੇ ਵੇਲੇ ਬਾਰਿਸ਼ਾਂ ਹੋਣ ਦੇ ਕਾਰਨ ਝਾੜ ਦੇ ਵਿੱਚ ਕੁਛ ਕਮੀ ਰਹੀ ਸੀਗੀ। ਇਸ ਦਾ ਮਤਲਬ ਇਹ ਇਹਦੀ ਕਪੈਸਿਟੀ ਜਿਹੜੀ ਹੈਗੀ ਹੈ ਇਸ ਤੋਂ ਜ਼ਿਆਦਾ ਹੈਗੀ ਹੈ, ਛੱਬੀ ਸਾਢੇ ਛੱਬੀ ਕੁਇੰਟਲ ਨਾਲੋਂ ਜ਼ਿਆਦਾ ਕਪੈਸਿਟੀ ਹੈਗੀ ਇਹਦੀ ਝਾੜ ਦੇਣ ਦੀ। ਅਤੇ ਅਗਲੀ ਜਿਹੜੀ ਮੁੱਕਦੀ ਗੱਲ ਆ ਜਾਂਦੀ ਹੈ ਜੀ, ਉਹ ਆ ਜਾਂਦੀ ਹੈ ਕੁਆਲਿਟੀ ਦੀ, ਕਿ ਮੰਡੀ ਦੇ ਵਿੱਚ ਇਹਦਾ ਰੇਟ ਕੀ ਮਿਲਦਾ ਹੈ। ਹੁਣ ਇੱਥੇ ਦੋ ਗੱਲਾਂ ਆ ਜਾਂਦੀਆਂ ਨੇ ਜੀ। ਜਿਹੜੇ ਕਿਸਾਨ ਵੀਰਾਂ ਨੇ ਵੀ ਇਹ ਪਿਛਲੇ ਸਾਲ ਯੂਨੀਵਰਸਿਟੀ ਤੋਂ ਬੀਜ ਲਿਆ ਹੋਏਗਾ, ਤਾਂ ਉਹਨਾਂ ਦਾ ਜਿਹੜਾ ਰੇਟ ਲੱਗਿਆ ਉਹ ਗਿਆਰਾਂ ਇੱਕੀ ਵਾਲਾ ਹੀ ਰੇਟ ਲੱਗਿਆ। ਅਤੇ ਜਿਹੜੇ ਕਿਸਾਨ ਵੀਰਾਂ ਨੇ ਓਪਨ ਮਾਰਕੀਟ ਦੇ ਵਿੱਚੋਂ ਬੀਜ ਲੈ ਲਿਆ, ਇਹ ਹੋ ਸਕਦਾ ਹੁਣ ਕਿਹੜਾ ਬੀਜ ਦਿੱਤਾ ਉਹ ਦੁਕਾਨਦਾਰ ਨੂੰ ਜ਼ਿਆਦਾ ਪਤਾ ਹੋਣਾ ਉਹਨਾਂ ਨੇ ਕਿਹੜਾ ਵੇਚਿਆ, ਕਿਉਂਕਿ ਓਪਨ ਮਾਰਕੀਟ ਦੇ ਵਿੱਚ ਬੀਜ ਇਹਦਾ ਹੈ ਹੀ ਨਹੀਂ ਸੀਗਾ ਨਾ। ਤਾਂ ਉਹ ਉਹ ਜ਼ਰੂਰ ਕਹਿੰਦੇ ਕਿ ਸਾਡਾ ਰੇਟ ਘੱਟ ਲੱਗਿਆ, ਕਿਉਂਕਿ ਅਗਰ ਆਪਾਂ ਸਤਾਰਾਂ ਅਠਾਰਾਂ ਵਰਾਇਟੀ ਜਿਹੜੀ ਹੈਗੀ ਹੈ ਇਹ ਕਹਿ ਕੇ ਲਿਜਾਵਾਂਗੇ ਮੰਡੀ ਦੇ ਵਿੱਚ, ਪਰ ਉਹ ਅਸਲ ਦੇ ਵਿੱਚ ਸਤਾਰਾਂ ਅਠਾਰਾਂ ਨਾ ਹੋਊਗੀ, ਤਾਂ ਉਹਦਾ ਰੇਟ ਤਾਂ ਘੱਟ ਲੱਗਣਾ ਹੀ ਲੱਗਣਾ ਹੈ। ਸੋ ਅਸੀਂ ਖੁਦ ਵੀ ਇਸ ਗੱਲ ਦਾ ਸਰਵੇ ਕੀਤਾ ਸੀਗਾ ਪਿਛਲੀ ਵਾਰ ਸੀਜ਼ਨ ਤੋਂ ਬਾਅਦ, ਕਿ ਦੋ ਚਾਰ ਜਿਹੜੇ ਇਹਦੇ ਬਾਸਮਤੀ ਚੌਲਾਂ ਦੇ ਐਕਸਪਰਟਸ ਹੈਗੇ ਜਿਹੜੇ ਬੋਲੀਆਂ ਕਰਾਉਂਦੇ ਜਿਹੜੀ, ਉਹਨਾਂ ਨਾਲ ਗੱਲਬਾਤ ਕਰਨ ਤੋਂ ਪਤਾ ਚੱਲਿਆ ਸੀਗਾ ਕਿ ਜਿਹੜੀ ਪਿਛਲੇ ਸਾਲ Pusa Basmati ਸਤਾਰਾਂ ਅਠਾਰਾਂ ਕਹਿ ਕੇ ਕਿਸਾਨ ਵੀਰਾਂ ਵੱਲੋਂ ਮੰਡੀਆਂ ਦੇ ਵਿੱਚ ਲਿਆਂਦੀ ਗਈ ਸੀ, ਉਹਦੇ ਵਿੱਚੋਂ ਜ਼ਿਆਦਾਤਰ ਜਿਹੜਾ ਚੌਲ ਸੀਗਾ ਉਹ ਸਤਾਰਾਂ ਅਠਾਰਾਂ ਵਰਾਇਟੀ ਦਾ ਹੈ ਹੀ ਨਹੀਂ ਸੀਗਾ, ਉਹ ਕਿਸੇ ਹੋਰ ਵਰਾਇਟੀ ਦਾ ਸੀਗਾ, ਕਿਸੇ ਨੀਵੀਂ ਕੁਆਲਿਟੀ ਦੀ ਵਰਾਇਟੀ ਵਾਲੀ ਉਹ ਸੀਗੀ। ਇਹਦੇ ਕਾਰਨ ਇਹ ਭੁਲੇਖੇ ਵੀ ਕਾਫੀ ਕਿਸਾਨ ਵੀਰਾਂ ਦੇ ਮਨਾਂ ਦੇ ਵਿੱਚ ਹੋਣਗੇ ਵੀ ਇਹ ਵਰਾਇਟੀ ਵਧੀਆ ਨਹੀਂ ਹੈਗੀ ਜਾਂ ਕਿਵੇਂ ਹੈ। ਪਰ ਅਗਰ ਤੁਸੀਂ ਇਹਦਾ ਬੀਜ ਹੈ ਜਿਹੜਾ ਯੂਨੀਵਰਸਿਟੀ ਤੋਂ ਲਿਆ ਹੋਊਗਾ ਤਾਂ ਇਹ 'ਚ ਇੱਦਾਂ ਦੀ ਕੋਈ ਪ੍ਰੋਬਲਮ ਹੈ ਨਹੀਂ, ਕਿਉਂਕਿ ਪਿਛਲੇ ਸਾਲਾਂ ਦੇ ਦੌਰਾਨ ਵੀ ਇਹ ਚੀਜ਼ ਸਾਹਮਣੇ ਆਈ ਹੈ ਕਿ ਜਦੋਂ ਤਾਂ ਕੋਈ ਵੀ ਯੂਨੀਵਰਸਿਟੀ ਜਾਂ ਕੋਈ ਹੋਰ ਪ੍ਰਾਈਵੇਟ ਅਦਾਰਾ ਕਹਿ ਲਓ ਅਗਰ ਤਾਂ ਉਹ ਕਿਸੇ ਬਿਲਕੁਲ ਹੀ ਨਵੀਂ ਕਿਸਮ ਦੀ ਈਜਾਦ ਕਰਦੇ ਹੈ ਤਾਂ ਉਹਦੇ ਵਿੱਚ ਹੋ ਸਕਦਾ ਕਿ ਕੁਆਲਿਟੀ ਹੈ ਜਿਹੜੀ ਉਹ ਘੱਟ ਆ ਜਾਂ ਜ਼ਿਆਦਾ ਵਧੀਆ, ਤਾਂ ਕੁਛ ਵੀ ਹੋ ਸਕਦੀ ਹੈ। ਪਰ ਜਦੋਂ ਵੀ ਕਿਸੇ ਵੀ ਕਿਸਮ ਦੀ ਇੰਪਰੂਵਮੈਂਟ ਕਰਦੇ ਹੈ ਯੂਨੀਵਰਸਿਟੀ ਵਾਲੇ ਖਾਸ ਕਰਕੇ, ਤਾਂ ਉਹ ਕੁਆਲਿਟੀ ਨਾਲ ਸਮਝੌਤਾ ਨਹੀਂ ਕਰਦੇ। ਤਾਂ ਅਗਰ ਹੁਣ ਇਹ ਗਿਆਰਾਂ ਇੱਕੀ ਦਾ ਸੋਧਿਆ ਹੋਇਆ ਰੂਪ ਹੈ, ਜਿਹੜੀ Pusa Basmati ਸਤਾਰਾਂ ਅਠਾਰਾਂ ਦੀ ਗੱਲ ਆਪਾਂ ਕਰ ਰਹੇ ਹਾਂ, ਤਾਂ ਮੈਨੂੰ ਨਹੀਂ ਲੱਗਦਾ ਕਿ ਯੂਨੀਵਰਸਿਟੀ ਦੇ ਮਾਹਿਰਾਂ ਨੇ ਇਹਦੀ ਕੁਆਲਿਟੀ ਨਾਲ ਕੋਈ ਸਮਝੌਤਾ ਕੀਤਾ ਹੋਊਗਾ। ਹਾਂ, ਝਾੜ ਉਹ ਜ਼ਰੂਰ ਵਧਾ ਸਕਦੇ ਨੇ, ਕਿਉਂਕਿ ਨਵੀਆਂ ਨਵੀਆਂ ਤਕਨੀਕਾਂ ਆਉਂਦੀਆਂ ਰਹਿੰਦੀਆਂ ਨੇ, ਝਾੜ ਉਹ ਜ਼ਰੂਰ ਵਧਾ ਸਕਦੇ ਨੇ ਅਤੇ ਜਿਹੜੇ ਰੋਗ ਕਿਸੇ ਵੀ ਪੁਰਾਣੀ ਵਰਾਇਟੀ ਨੂੰ ਆ ਰਹੇ ਨੇ ਉਹਨਾਂ ਨੂੰ ਉਹ ਜ਼ਰੂਰ ਠੀਕ ਕਰਦੇ ਨੇ। ਪਰ ਕਦੀ ਵੀ ਜਿਹੜੀ ਪ੍ਰਚਲਿਤ ਵਰਾਇਟੀ ਹੈਗੀ ਹੈ, ਜਿਹਦਾ ਹੀ ਕੋਈ ਸੋਧ ਕਰਨੀ ਹੋਵੇ, ਤਾਂ ਉਹਦੀ ਕੁਆਲਿਟੀ ਦੇ ਨਾਲ ਸਮਝੌਤਾ ਉਹ ਮਾਹਿਰ ਕਦੀ ਵੀ ਨਹੀਂ ਕਰਦੇ। ਇਸ ਕਰਕੇ ਇਸ ਚੀਜ਼ ਤੋਂ ਨਿਸ਼ਚਿੰਤ ਹੋ ਕੇ ਤੁਸੀਂ ਜਿਹੜੀ Pusa Basmati ਸਤਾਰਾਂ ਅਠਾਰਾਂ ਵਰਾਇਟੀ ਹੈਗੀ ਹੈ ਇਹਨੂੰ ਲਾ ਸਕਦੇ ਹੋ ਜੀ। ਪਰ ਇੱਕ ਇੱਥੇ ਮੈਂ ਤੁਹਾਨੂੰ ਅਪੀਲ ਜ਼ਰੂਰ ਕਰਨੀ ਚਾਹਾਂਗਾ ਕਿ ਜਿਹੜਾ ਬੀਜ ਇਹਦਾ ਹੈਗਾ, ਜਾਂ ਤਾਂ ਤੁਸੀਂ ਯੂਨੀਵਰਸਿਟੀ ਤੋਂ ਲੈ ਲਵੋ ਅਤੇ ਜਾਂ ਜਿਹੜੇ ਯੂਨੀਵਰਸਿਟੀ ਦੇ ਦੀਆਂ ਬ੍ਰਾਂਚਾਂ ਹੈਗੀਆਂ ਨੇ ਉਹਨਾਂ ਬ੍ਰਾਂਚਾਂ ਤੋਂ ਲੈ ਸਕਦੇ ਹੋ, ਅਤੇ ਜਾਂ ਫਿਰ ਜਿਹੜਾ ਇਹਦਾ ਬੀਜ ਹੈ ਤੁਹਾਨੂੰ ਸਹੀ ਮਿਲੂਗਾ ਉਹ ਮਿਲੂਗਾ ਜਿਹੜੇ ਡੀਲਰ ਖੁਦ ਬੀਜ ਤਿਆਰ ਕਰਕੇ ਵੇਚਦੇ ਨੇ, ਕਿਉਂਕਿ ਉਹਨਾਂ ਨੇ ਯੂਨੀਵਰਸਿਟੀ ਤੋਂ ਅਗਰ ਬੀਜ ਲੈ ਕੇ ਤਿਆਰ ਕੀਤਾ ਤਾਂ ਉਹ Pusa Basmati ਸਤਾਰਾਂ ਅਠਾਰਾਂ ਹੀ ਹੋਊਗਾ। ਅਤੇ ਓਪਨ ਮਾਰਕੀਟ ਦੇ ਵਿੱਚ ਇਹਦਾ ਇੰਨਾ ਜ਼ਿਆਦਾ ਬੀਜ ਪਿਛਲੇ ਸਾਲ ਵੀ ਜਿਹੜੇ ਬੀਜ ਉਤਪਾਦਕ ਨੇ ਉਹਨਾਂ ਨੂੰ ਨਹੀਂ ਮਿਲਿਆ ਸੀ, ਤਾਂ ਉਹ ਹੋਲਸੇਲ ਦੇ ਵਿੱਚ ਇਹਨੂੰ ਉਹਨਾਂ ਮੇਰੇ ਹਿਸਾਬ ਨਾਲ ਨਹੀਂ ਉਪਲਬਧ ਕਰਾ ਸਕਣਗੇ। ਹੁਣ ਜਿਵੇਂ ਅਸੀਂ ਵੀ ਬੀਜ ਤਿਆਰ ਕਰਕੇ ਖੁਦ ਵੇਚਦੇ ਹਾਂ, ਤਾਂ ਮੈਂ ਇੱਥੇ ਇਹ ਨਹੀਂ ਕਹਾਂਗਾ ਕਿ ਮੇਰੀ ਗੱਲ ਧਿਆਨ ਨਾਲ ਸੁਣਿਓ ਜਰਾ, ਮੈਂ ਇੱਥੇ ਇਹ ਨਹੀਂ ਕਹਿ ਰਿਹਾ ਕਿ ਸਿਰਫ ਸਾਡੇ ਕੋਲ ਹੀ ਇਹਦਾ ਜਿਹੜਾ ਅਸਲੀ ਬੀਜ ਹੈ ਉਹ ਤੁਹਾਨੂੰ ਮਿਲੂਗਾ। ਮੈਂ ਇੱਥੇ ਇਹ ਕਹਿ ਰਿਹਾ ਕਿ ਸਾਨੂੰ ਪਤਾ ਹੈ ਕਿ ਸਾਡੇ ਕੋਲ ਅਸਲੀ ਬੀਜ ਹੀ ਮਿਲੂਗਾ। ਇਹ ਗੱਲ ਦੇ ਵਿੱਚ ਫਰਕ ਸਮਝਣ ਦੀ ਕੋਸ਼ਿਸ਼ ਕਰਿਓ ਜੀ। ਕਈ ਵਾਰ ਅਗਲਾ ਕਹਿੰਦਾ ਕਿ ਇਹ ਕਹਿੰਦੇ ਕਿ ਸਾਡੇ ਤੋਂ ਹੀ ਮਿਲੂਗਾ, ਮੈਂ ਇਹ ਨਹੀਂ ਕਹਿ ਰਿਹਾ ਕਿ ਸਾਡੇ ਤੋਂ ਹੀ ਮਿਲੂਗਾ, ਹੋਰ ਵੀਰਾਂ ਕੋਲ ਵੀ ਹੋਏਗਾ ਇਹ ਬੀਜ ਜਿਨ੍ਹਾਂ ਨੇ ਖੁਦ ਤਿਆਰ ਕੀਤਾ ਹੋਏਗਾ, ਪਰ ਮੈਂ ਆਪਣੀ ਅਸੀਂ ਗਰੰਟੀ ਕਹਿ ਸਕਦਾ ਕਿ ਹਾਂ ਸਾਡੇ ਕੋਲ ਇਹ ਪੂਰਾ ਪਿਓਰ ਸਤਾਰਾਂ ਅਠਾਰਾਂ ਦੀ ਵਰਾਇਟੀ ਜਿਹੜੀ ਹੈਗੀ ਹੈ ਉਹ ਸਤਾਰਾਂ ਅਠਾਰਾਂ ਦੀ ਹੀ ਮਿਲੇਗੀ। ਸੋ ਕਿਸਾਨ ਵੀਰੋ, ਇਹ ਤਾਂ ਸੀਗੀਆਂ ਕੁਛ ਮੇਨ ਗੱਲਾਂ ਜਿਹੜੀਆਂ ਆਪਾਂ Pusa Basmati ਸਤਾਰਾਂ ਅਠਾਰਾਂ ਬਾਰੇ ਕਰਨੀਆਂ ਸੀਗੀਆਂ, ਅਤੇ ਇਹਦੀ ਅਗਲੀ ਵੀਡੀਓ ਆਪਾਂ ਬਣਾਵਾਂਗੇ ਜਦੋਂ ਪਨੀਰੀਆਂ ਬੀਜਣ ਦਾ ਟਾਈਮ ਆ ਗਿਆ, ਉਸ ਵੇਲੇ ਆਪਾਂ ਇਹਦੀ ਜਿਹੜੀ ਸਾਡਾ ਤਜਰਬਾ ਪਿਛਲੀ ਵਾਰ ਰਿਹਾ ਕਿ ਕਿਹੜੇ ਟਾਈਮ 'ਤੇ ਇਹ ਆਪਾਂ ਨੇ ਲਾਈ ਸੀਗੀ ਪਨੀਰੀ, ਕਿਹੜੇ ਕਿਹੜੀ ਤਰੀਕਾਂ ਦੇ ਵਿੱਚ ਅਸੀਂ ਨੇ ਇਹ ਟਰਾਂਸਪਲਾਂਟ ਕੀਤੀ ਸੀ, ਕਿੰਨੀ ਇਹਨੂੰ ਖੁਰਾਕ ਪਾਈ ਸੀ ਅਤੇ ਹੋਰ ਇਹਦੇ 'ਤੇ ਕੀ ਕੀ ਸਪਰੇਅ ਵਗੈਰਾ ਕੀਤੇ ਸੀਗੇ, ਉਹਨਾਂ ਸਾਰਿਆਂ ਦੀ ਜਿਹੜੀ ਜਾਣਕਾਰੀ ਹੈਗੀ ਹੈ ਉਹ ਆਪਾਂ ਅਗਲੀ ਵੀਡੀਓ ਦੇ ਵਿੱਚ ਜ਼ਰੂਰ ਸ਼ੇਅਰ ਕਰਾਂਗੇ ਜਦੋਂ ਪਨੀਰੀਆਂ ਬੀਜਣ ਦਾ ਟਾਈਮ ਹੋ ਗਿਆ ਜੀ। ਸੋ ਅਗਰ ਇਹ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਵੇ ਜੀ ਅਤੇ ਲੱਗਦਾ ਹੋਵੇ ਕਿ ਜ਼ਿਆਦਾ ਤੋਂ ਜ਼ਿਆਦਾ ਕਿਸਾਨ ਵੀਰਾਂ ਤੱਕ ਇਹ ਜਾਣਕਾਰੀ ਜਿਹੜੀ ਹੈਗੀ ਹੈ ਪਹੁੰਚਣੀ ਚਾਹੀਦੀ ਹੈ, ਤਾਂ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਸੋ ਵੀਡੀਓ ਦੇਖਣ ਵਾਸਤੇ ਧੰਨਵਾਦ ਜੀ।